ਆ ਗਿਆ ਮਿੱਤਰੋ ਰਾਜਗੜ੍ਹ ਫਿਰ ਫਰਵਾਹੀ ਤੋਂ ਬਾਅਦ ਰਾਜਗੜ੍ਹ। ਆ ਗਈ ਜੀ ਆਪਣੀ ਪੇਠਿਆਂ ਦੀ ਵੇਲ। ਫਲ ਪੇਠਿਆਂ ਨੂੰ ਵੀ ਬਹੁਤ ਹੈ। ਆ ਫੜਾ ਕੇ ਆਉਣੇ ਨੇ ਬਈ ਪਟਵਾਰੀ ਨੂੰ, ਇਹੀ ਫੜਾਉਣ ਆਏ ਸੀ। ਆਹ ਤਰੀਕਾ ਬਹੁਤ ਵਧੀਆ ਲੱਗਿਆ ਜੀ ਸਾਨੂੰ ਵੀ ਐਂ ਲਿਫਾਫਾ ਬੰਨ੍ਹ ਦੋ, ਫਿਰ ਕੇਲੇ ਕਾਲੇ ਨਹੀਂ ਹੁੰਦੇ। ਫਿਰ ਲਈ ਦੇਗ ਬਾਬੇ ਤੋਂ। ਅੱਗ ਦਾ ਕਰਤਾ ਧਰਤਾ ਇਹ ਆ, ਆਪਾਂ ਬੁਝਾਉਣ ਵਾਲਿਆਂ ਚ ਇਹ ਲਾਉਣ ਵਾਲੇ।
ਇਹ ਕੀ ਨੇ ਬਈ?
ਮਹਾਗੁਣੀ ਕਹਿੰਦਾ ਮਹਾਗੁਣੀ, ਇਹਦੀ ਲੱਕੜ ਬਹੁਤ ਮਹਿੰਗੀ ਹੁੰਦੀ ਹੈ।
ਕੀ ਹੁੰਦਾ ਇਹ?
ਇੱਕ ਉਹ ਸੀ, ਪੰਜ ਲਾਏ ਸੀ ਮੈਂ ਉਹ ਤੱਕ ਜੋੜ ਜੋੜ ਲਾ ਤੇ ਚੇਪੀ ਦੂਜੀ ਲਾਤੀ, ਕਾਲੀ ਹੈ ਨਹੀਂ ਸੀ, ਚਿੱਟੀ ਲਾਤੀ। ਹਾਂਜੀ ਦੀਪਕ ਜੀ, ਵਧੀਆ ਜੀ ਵਧੀਆ।
ਕੀ ਹਾਲ ਨੇ ਮੇਰੇ ਭਰਾ ਦੇ?
ਸਵੇਰੇ ਤੋਂ ਚੱਲਿਆ ਕਰਾਂਗੇ ਜੀ ਅਸੀਂ ਭੱਜਣ, ਆਏ ਹਾਏ ਸਾਈਕਲਿੰਗ ਕਰਨ ਲੱਗਾਂਗੇ ਹੁਣ।
ਯਾਰ ਰੈਂਬੋ ਯਾਰ।
ਮੈਂ ਗਿਫਟੀ ਭੀਮਾ, ਤਾਂ ਕਰਕੇ ਅਸੀਂ ਸਾਈਕਲ ਰੈਡੀ ਕਰਨ ਆ ਗਏ। ਆਹ ਖੜਾ ਮਿੱਤਰੋ ਸਾਈਕਲ ਆਪਣਾ, ਇਹਨੂੰ ਕਰਦੇ ਆ ਰੈਡੀ। ਹੱਕ ਲਾ ਬਸ, ਦੇਖੀ ਹਵਾ ਹਵਾ ਚੈੱਕ ਕਰੀ ਬਈ।
ਉਹ ਤਾਂ ਉੱਧਰ ਹੀ ਪੰਪ ਪਿਆ ਬਸ, ਉੱਧਰ ਹੀ।
ਕਿੱਥੇ ਪਿਆ?
ਆਹ ਬੈਠ ਕੇ ਪਿਆ, ਬਾਹਰੇ ਭਰ ਲਾਂਗੇ।
ਫਿਰ ਬਸ ਪੰਪ ਮਾਰੀ ਦਿੰਦੇ ਆ।
ਬਾਹਰੇ ਭਰ ਲਾਂਗੇ, ਝਾੜਨ ਵਾਲਾ ਵੀ
ਝਾੜਨਾ ਵੀ ਆ, ਹਾਂ। ਪੰਪ ਵੀ ਲਿਆਂਦਾ ਗਿਆ ਹਥਿਆਰ ਸਾਡਾ। ਹੁਣ ਜਮਾ ਰੈਡੀ ਕਰਕੇ ਖੜਾ ਦਿਆਂ ਘੋੜੇ ਨੂੰ, ਤਿਆਰ ਕਰਕੇ ਫਿਰ ਚੱਲਿਆ ਕਰਾਂਗੇ ਸਾਈਕਲਿੰਗ। ਕਰਤਾ ਰੈਡੀ ਬਈ। ਰੈਂਬੋ ਦੇਖੋ ਟਾਇਰ ਫੜਦਾ ਜੀ, ਦੇਖੋ। Welcome to my blog, ਤੁਹਾਡਾ ਸਵਾਗਤ ਹੈ ਜੀ। ਪੰਜ ਵੱਜ ਗਏ ਨੇ ਮਿੱਤਰੋ, ਹਾਕਦੇ ਹਾਂ ਸਾਈਕਲ। ਮੈਂ ਤੇ ਗਿਫਟੀ ਜਾ ਰਹੇ ਹਾਂ ਜੀ ਫਿਰ ਸਾਈਕਲਿੰਗ ਕਰਨ। ਹਨੇਰਾ ਹੁੰਦਾ ਉਦੋਂ ਬਾਅਦ ਚਾਨਣੇ ਪਾਵਾਂਗੇ। ਆ ਗਏ ਮਿੱਤਰੋ ਬਠਿੰਡਾ ਟੀ ਪੁਆਇੰਟ। ਆ ਲੰਘ ਜਾਂਦਾ ਜੀ ਬਠਿੰਡੇ ਨੂੰ। ਅਹੀਂ ਆ ਜਾ। ਕਿੱਥੇ ਜਾ ਕੇ ਚੱਲ ਕੇ ਆਵਾਂਗੇ?
ਇੱਧਰ ਵੀ ਚੱਲੀਏ ਫਰਵਾਹੀ ਕੰਨੀ ਦੀ।
ਚਲੋ ਮੈਂ ਕਹਿੰਦਾ ਰੋਡ ਹੀ ਰੋਡ ਚੱਲਦੇ ਆ।
ਫਰਵਾਹੀ ਕੰਨੀ ਦੀ ਚੱਲਦਾ, ਇੱਧਰ ਹੀ ਵਗ।
ਫਿਰ ਸਾਡੀ ਰਾਏ ਬਣ ਗਈ ਵੀ ਫਰਵਾਹੀ ਵੇਦੀ ਚੱਲਦੇ ਆ। ਫਿਰ ਅਸੀਂ ਇੱਧਰ ਦੀ ਕਰਤੇ ਸਾਈਕਲ, ਫਰਵਾਹੀ ਰੋਡ। ਤੇਰੀ ਓਏ ਕਾਂ ਬਾਈ, ਇੰਨੇ ਤਾਂ ਦੇਖੀ ਨਹੀਂ ਕਿਤੇ। ਆ ਗਿਆ ਜੀ ਫਰਵਾਹੀ ਪਿੰਡ। ਇਹ ਆ ਬਈ ਗੁਲਾਬ ਸਿੱਧੂ ਦਾ ਪਿੰਡ, ਜਿਹੜਾ ਪੰਜਾਬੀ ਗਾਇਕ ਹੈ ਲਵੀ ਆ ਸਾਡੇ ਉਹਦਾ ਪਿੰਡ ਫਰਵਾਹੀ।
ਆ ਗਿਆ ਮਿੱਤਰੋ ਰਾਜਗੜ੍ਹ ਫਿਰ ਫਰਵਾਹੀ ਤੋਂ ਬਾਅਦ ਰਾਜਗੜ੍ਹ ਇੱਧਰ ਦੀ ਕਰਦਾ ਸੀ ਫਿਰ ਅਸੀਂ ਟੂਰ ਜਾ। ਇਹੀ ਨਜ਼ਾਰੇ ਨੇ ਅਸਲ ਬਾਈ, ਅਸਲ ਜ਼ਿੰਦਗੀ ਇਹੀ ਹੈ, ਮਾਣੋ ਇਹਨੂੰ ਯਾਰ। ਆ ਸੂਆ ਵੀ ਮਿੱਤਰੋ ਪੱਕਾ ਹੋ ਚੁੱਕਿਆ, ਚੱਲ ਰਿਹਾ ਹੈ। ਇੱਧਰ ਹੈਗਾ ਉਪਲੀ, ਇੱਧਰ ਮੁੜ ਗਏ ਆਪਾਂ ਧਨੌਲੇ ਨੂੰ ਜੀ। ਆ ਸੂਆ ਸਾਰਾ ਬਣ ਗਿਆ। ਉਹ ਆ ਗਿਆ ਆਪਣਾ ਖੇਤ ਜੀ, ਉਹ ਰਹਿ ਗਿਆ ਖੇਤ, ਉਹ ਸਾਹਮਣੇ ਜਿਹੜੀ ਮੋਟਰ ਜੀ। ਤੋ ਅੱਜ ਸੀ ਵੀਰੇ ਆਪਣਾ ਸਾਈਕਲਿੰਗ ਦਾ ਫਸਟ ਡੇ। ਅੱਜ ਸਾਡੇ ਨਾਲ ਜ਼ਬਾਨ ਤਾਂ ਵੀ ਮੈਨੇ ਵੀ ਕਰੀ ਸੀ, ਕਹਿੰਦਾ ਵੀ ਮੈਂ ਪੰਜ ਵਜੇ ਨੂੰ ਬਾਈਪਾਸ ਤੇ ਆ ਜਾਊਂਗਾ, ਪਰ ਆਇਆ ਨਹੀਂ। ਫਿਰ ਤਾਂ ਪਹਿਲਾਂ ਸਾਡੀ ਰਾਏ ਹੋ ਗਈ ਸੀ ਵੀ ਪੱਕੇ ਬਾਗ ਜੀ ਬਾਗ ਚੱਲਦੇ ਮੈਂ ਤੇ ਗਿਫਟੀ। ਫਿਰ ਅਸੀਂ ਕਿਹਾ ਚੱਲ ਯਾਰ ਸਾਈਕਲਿੰਗ ਕਰਦੇ ਹਾਂ। ਫਿਰ ਅਸੀਂ ਉਹ ਟੀ ਪੁਆਇੰਟ ਤੋਂ ਜਾ ਕੇ ਫਰਵਾਹੀ ਵੇਦੀ, ਰਾਜਗੜ੍ਹ ਵੇਦੀ, ਸਾਡੇ ਰੋਡ ਉਹਦੀ ਇੱਧਰ ਦੀ ਆ ਗਏ। ਬਹੁਤ ਨਜ਼ਾਰਾ ਲਿਆ ਬਾਈ। ਬਹੁਤ ਰਾਹ 'ਚ ਕਾਂ ਦੇਖੇ, ਇੱਕ ਥਾਵੇਂ ਪੰਦਰਾਂ ਵੀਹ ਕਾਂ ਬੈਠੇ ਸੀ, ਠੀਕ ਆ, ਪਰ ਉਹ ਮੋਟਰਸਾਈਕਲ ਆ ਜਾਂਦੇ ਸੀ, ਉਹ ਉੱਡ ਜਾਂਦੇ ਸੀ ਯਾਰ। ਨਹੀਂ ਅਸੀਂ ਉਹਦੀ ਵੀਡੀਓ ਵੀ ਪਾਉਂਦੇ। ਬਹੁਤ ਨਜ਼ਾਰਾ ਲੈਤਾ ਬਾਈ, ਇਹ ਅਸਲ ਸਵਾਦ ਜ਼ਿੰਦਗੀ ਦਾ, ਠੀਕ ਆ। ਮੈਂ ਦੋਸਤਾਂ ਨੂੰ ਕਹਿਣਾ ਚਾਹੁੰਦਾ ਵੀ ਨਸ਼ੇ ਨੁਸ਼ੇ ਤਿਆਗੋ, ਆਹ ਜ਼ਿੰਦਗੀ ਮਾਣੋ ਯਾਰ। ਇੱਥੇ ਇੱਕ ਵਾਰ ਆਉਣਾ, ਪਤਾ ਨਹੀਂ ਇਹ ਜਨਮ ਆਪਾਂ ਨੂੰ ਕਿਵੇਂ ਮਿਲਿਆ ਹਨਾ। ਇਹਨੂੰ ਯਾਰ ਆਹ ਜਮਾਂ ਫੁੱਦੂ ਗੱਲਾਂ 'ਚ ਆਪਾਂ ਜਿਹੜੇ ਨਸ਼ਿਆਂ 'ਚ ਊਈਂ ਬਰਬਾਦ ਕਰੀ ਜਾਂਦੇ ਆ, ਮੈਨੂੰ ਬਹੁਤ ਦੁੱਖ ਹੁੰਦਾ। ਤਾਂ ਕਰਕੇ ਮੈਂ ਵੀਡੀਓ ਬਣਾਉਣਾ ਯਾਰ, ਹੋਰ ਮੇਰਾ ਮਕਸਦ ਮਕਸਦ ਤੁਹਾਨੂੰ ਪਤਾ ਹੀ ਹੈ, ਲੋਕਾਂ ਦਾ ਕੋਈ ਗੱਲਬਾਤ ਨਹੀਂ। ਬਾਕੀ ਘੈਂਟ ਆ ਕੰਮ, ਠੀਕ ਆ। ਹਿੰਮਤ ਕਰੀ ਜਾਓ ਯਾਰ, ਲੱਗੇ ਰਹੋ, ਲੜਨ ਵਾਲਿਆਂ ਦੀ ਹਾਰ ਨਹੀਂ ਹੁੰਦੀ, ਠੀਕ ਆ। ਜਦੋਂ ਬੰਦਾ ਹਾਰ ਮੰਨ ਕੇ ਕੁਛ ਕਰਦਾ ਨਹੀਂ, ਉਹ ਹਾਰ ਹੁੰਦੀ ਆ ਅਸਲ। ਬਾਈ ਆਹ ਆ ਗਈ ਅਸਲ ਜ਼ਿੰਦਗੀ, ਜਿਹੜੇ ਆਪਾਂ ਕਹਿ ਦਿੰਦੇ ਆ ਉਹ ਨਸ਼ੇ ਨੁਸ਼ੇ ਤੋਂ ਤਾਂ ਨਸ਼ਿਆਂ ਨਾਲ ਕਦੇ ਨਜ਼ਾਰੇ ਆਏ ਨੇ ਯਾਰ। ਉਹ ਤਾਂ ਇੱਕ ਊਂ ਅੰਨਾ ਜਿਵੇਂ ਅੱਖਾਂ ਤੇ ਪੱਟੀ ਬੰਨਣ ਵਾਲਾ ਕੰਮ ਨਹੀਂ ਹੋ ਜਾਂਦਾ, ਉਹ ਹੁੰਦਾ ਅਸਲ ਸਵਾਦ ਆਹ ਯਾਰ। ਸਵੇਰੇ ਉੱਠੋ, ਠੀਕ ਹੈ, ਚਿੜੀਆਂ ਬੋਲਦੀਆਂ ਸੁਣੋ, ਆ ਟਟੀਰੀ ਬੋਲੀ ਜਾਂਦੀ ਹੈ ਦੇਖੋ, ਠੀਕ ਹੈ, ਇਹ ਆ ਬਾਈ ਅਸਲ ਸਵਾਦ, ਠੀਕ ਹੈ। ਜਿਹੜੀ ਗੱਲ ਆ, ਚੰਗੀਆਂ ਆਦਤਾਂ ਪਾ ਲਓ ਯਾਰ, ਜਿਵੇਂ ਸਵੇਰੇ ਗਰਾਊਂਡ ਜਾਣ ਲੱਗ ਜਾਓ, ਸਾਈਕਲ ਹੀ ਚਲਾਉਣ ਲੱਗ ਜਾਓ, ਠੀਕ ਹੈ। ਇਹਦੇ ਨਾਲ ਆਪ- ਆਪਣੀਆਂ ਜਿਹੜੀਆਂ ਮਾੜੀਆਂ ਆਦਤਾਂ ਨੇ ਉਹ ਆਪਣੇ ਆਪ ਹੀ ਖਤਮ ਹੋ ਜਾਣਗੀਆਂ। ਜਦੋਂ ਚੰਗੀਆਂ ਨੇ ਉਹਨਾਂ ਦੀ ਥਾਂ ਲੈ ਲਈ ਨਾ, ਮਾੜੀਆਂ ਨੂੰ ਰਾਏ ਥਾਂ ਹੀ ਨਹੀਂ ਬਚਣਾ। ਹੁਣ ਆਪਣੀਆਂ ਹੈ ਹੀ ਜਦੋਂ ਮਾੜੀਆਂ ਆਦਤਾਂ ਨੇ ਯਾਰ, ਫਿਰ ਉਹਦਾ ਮਾੜੀਆਂ ਤਾਂ ਰਹਿਣਗੀਆਂ। ਜੇ ਚੰਗੀਆਂ ਪਾ ਲਓਗੇ, ਚੰਗੀਆਂ ਮਾੜੀਆਂ ਦੀ ਥਾਂ ਲੈ ਲੈਂਦੀਆਂ ਨੇ, ਠੀਕ ਆ, ਮਾੜੀਆਂ ਆਪਣੇ ਆਪ ਖਤਮ ਹੋ ਜਾਂਦੀਆਂ ਨੇ। ਸੋ ਇਹੀ ਸੁਨੇਹਾ ਮੇਰਾ ਵੀਰ, ਠੀਕ ਆ। ਬਾਹਲੀਆਂ ਗੱਲਾਂ ਨਾ ਕਹਿੰਦੇ ਹੋਏ ਹੁਣ ਸੁਨੇਹਾ ਦਿਆ ਕਰਾਂਗੇ ਤੁਹਾਨੂੰ ਅਸੀਂ ਰੋਜ਼ ਇੱਕ ਵੀਡੀਓ 'ਚ, ਹਰੇਕ ਵਲੌਗ 'ਚ ਇੱਕ ਸੁਨੇਹਾ। ਨਸ਼ੇ ਤਿਆਗੋ ਵੀਰੇ, ਆਹਾ ਯਾਰ ਜ਼ਿੰਦਗੀ ਲਾਈਫ ਕਿਆ ਬਾਤ ਹੈ। ਸਾਡੇ ਮਾੜਾ ਜਿਹਾ ਹੱਥ ਜੇ ਵੀ ਐਂ ਛੱਡ ਕੇ ਕਰਦੇ ਆ ਓਹ। ਔਰ ਠੀਕ ਹੈ ਜੀ, ਚੰਗਾ ਜੀ ਗਿਫਟ ਜੀ, Bye bye.
Okay bye bye.
ਆਹ ਦੇਖੋ ਜੀ ਆਪਣੇ ਆਰਗੈਨਿਕ ਕੱਦੂ, ਆ ਸੀ ਹਾਲੇ ਛੋਟੇ ਛੋਟੇ ਲੱਗ ਵੀ ਰਹੇ ਨੇ, ਹਾਲੇ ਭਰੇ ਪਿਆ। ਦੇਖੋ ਜੀ, ਇੱਕ ਦਿਖਾਉਣਾ ਤੁਹਾਨੂੰ, ਦੋ, ਤਿੰਨ, ਆਹ ਤਾਂ ਛੋਟੇ, ਚਾਰ, ਪੰਜ, ਛੇ, ਸੱਤ, ਉਹ ਸੀ ਅੱਠ। ਆ ਗਈ ਜੀ ਆਪਣੀ ਪੇਠਿਆਂ ਦੀ ਵੇਲ। ਫਲ ਪੇਠਿਆਂ ਨੂੰ ਵੀ ਬਹੁਤ ਹੈ। ਠੀਕ ਹੈ, ਐਂ ਯਾਰ ਲਾਈ ਜਾਵੇ ਸਬਜ਼ੀ ਬਈ, ਬਾਹਲੀ ਲੋਟ ਰਹਿੰਦੀ ਹੈ। ਇੱਕ ਤਾਂ ਐਂ ਵੀ ਅਸੀਂ ਰੇਹ ਸਪਰੇਅ ਜਮਾਂ ਹੀ ਨਹੀਂ ਮਾਰਦੇ ਤੇ ਜਮਾਂ ਆਰਗੈਨਿਕ ਰੱਖਦੇ ਹਾਂ ਬਸ ਆਪਦੇ ਖਾਂ। ਠੀਕ ਹੈ, ਆਹ ਦੇਖੋ ਪੇਠਾ ਆਹ ਸੀ, ਆਹ ਪਿਆ। ਆਇਆ ਬਾਈ ਪੇਠੇ ਵੀ ਯਾਰ ਲਾਈ ਜਾਵੇ ਸਬਜ਼ੀ ਹੈ ਤਾਂ ਵਧੀਆ ਹੀ ਹੈ ਨਾ। ਨਹੀਂ ਇਹ ਤਾਂ ਬਣਦੀ ਬਾਹਲੀ ਵਧੀਆ ਹੁੰਦੀ ਹੈ, ਘੁਲਦੀ ਵੀ ਅੱਡ ਹੁੰਦੀ ਹੈ। ਬਾਜ਼ਾਰੋਂ ਲਿਆ ਕੇ ਵੀ ਬਣਾ ਕੇ ਦੇਖਿਓ, ਆਪਦੀ ਘਰ ਵਾਲੀ ਵੀ ਬਣਾ ਕੇ ਦੇਖਿਓ, ਦਿਨ ਰਾਤ ਦਾ ਫਰਕ ਹੈ। ਜਿਵੇਂ ਮੈਂ ਕਹਿੰਦਾ ਹੁੰਦਾ ਦਿਨ ਰਾਤ ਨਰਕ ਸਵਰਗ, ਉਹ ਵੀ ਦਿਨ ਰਾਤ ਦਾ ਫਰਕ ਹੁੰਦਾ। ਪੇਠਾ ਵੀ ਮੈਨੂੰ ਫੇਵਰੇਟ ਹੀ ਆ ਮੇਰਾ, ਪੂਰੀ ਸਵਾਦ ਬਣਦੀ ਹੈ ਪੇਠੇ ਦੀ। ਕੱਦੂ ਵੀ ਡਾਕਟਰ ਸਾਰਿਆਂ ਤੋਂ ਵੱਧ ਕੱਦੂ ਤੇ ਇਹੀ ਕਹਿੰਦੇ ਨੇ ਜੀ, ਸਭ ਤੋਂ ਵੱਧ ਕੱਦੂ ਡਾਕਟਰ ਡਾਕਟਰ ਜੇ ਕਿਸੇ ਮਰੀਜ਼ ਨੂੰ ਕਹੂਗਾ ਆਖੂ ਕੱਦੂ ਖਾਓ। ਫੇਰ ਆ ਗਈਆਂ ਜੀ ਆਪਣੀਆਂ ਤੋਰੀਆਂ। ਤੋਰੀਆਂ ਵੀ ਦੋ ਦੋ ਕੁ ਦਿਨਾਂ ਨੂੰ ਹੋ ਜਾਣਗੀਆਂ, ਇੱਕ ਦੋ ਜਿਵੇਂ ਬਰੀਕ ਬਰੀਕ ਜਿਹੀਆਂ ਲੱਗੀਆਂ ਨੇ। ਹਾਂ, ਇਹਦਾ ਤਿਆਰੀ ਹੈ, ਆਹ ਵੀ ਤਿਆਰੀ ਹੈ ਦੇਖੋ। ਹਾਂ ਠੀਕ ਹੈ ਵੀ ਐਂ ਹੀ ਹੈ। ਮਿਰਚਾਂ ਆਪਣੀਆਂ ਐਤਕੀ ਲੇਟ ਹੋ ਗਈਆਂ ਥੋੜ੍ਹੀਆਂ ਜਿਹੀਆਂ। ਆਹ ਦੇ ਤੋਰੀ, ਆ ਤੋਰੀ ਵੀ ਸਬਜ਼ੀ ਬਣਨ ਵਾਲੀ ਹੋਈ ਆ, ਹੋ ਜੂ ਤਿਆਰ। ਜਦੋਂ ਲੱਗਣ ਲੱਗਦੀਆਂ ਫਿਰ ਤਾਂ ਆਮ ਹੋ ਜਾਂਦੀਆਂ ਨੇ ਜੀ। ਇਹਨੂੰ ਆੜੂ ਐਤਕੀ ਇੱਕ ਲੱਗਿਆ ਸੀ। ਮਿਰਚਾਂ ਵੀ ਦੇਖੋ ਚੱਲ ਪਈਆਂ, ਖੱਬਲ ਕਰਕੇ ਚੱਲ ਪਿਆ, ਨਹੀਂ ਸੇਕ ਮਾਰ ਦਿੰਦਾ। ਤਾਂਹੀਓ ਮੈਂ ਗੁੱਡੀਆਂ ਨਹੀਂ ਸੀ, ਤਾਂਹੀਓ ਮੈਂ ਕਿਹਾ ਹੁਣ ਗੁੱਡਾਂਗੇ। ਸ਼ਿਮਲਾ ਮਿਰਚ ਇਹ ਵੀ ਚੱਲ ਪਈ ਬੂਟੇ।
ਟਮਾਟਰਾਂ ਦੇ ਵੀ ਚੱਲ ਪਏ। ਚੌਲੇ ਜੇ ਘੱਟ ਹੋਏ ਨੇ ਮੇਰੇ, ਚੌਲਾਂ ਦੇ ਖੁੱਡ ਹੋਰ ਕੱਢੂ। ਉਧਰੋਂ ਗੁੱਡਣ ਵਾਲਾ ਪਿਆ, ਉਹਦੇ ਟਾਈਮ ਲੱਗ ਗਿਆ ਜੀ। ਆ ਗੁੱਡ ਕੇ ਇੱਥੇ ਵੀ ਖੁਰਪਾ ਉਮੀ ਧਰਿਆ ਪਿਆ, ਇਹ ਵੀ ਗੁੱਡ ਗਿਆ ਘਾਹ ਫੂਸ, ਇਹਦਾ ਵੀ ਕਰਦਾ ਹੱਲ। ਠੀਕ ਆ, ਕੰਮ ਵਾਲੇ ਹੋ ਜਾਂਦੇ ਨੇ ਵਿੱਚ ਦੀ। ਆਹ ਦੇਖੋ ਕਰੇਲਿਆਂ ਦੀਆਂ ਵੇਲਾਂ, ਇਹ ਪੂਰੀਆਂ ਚੱਲੀਆਂ ਪਈਆਂ ਨੇ। ਇਹ ਆਪਾਂ ਧਨੀਏ ਚਲਾਈਆਂ ਸੀ ਉਦੋਂ। ਆਹ ਦੇਖੋ, ਤਿੰਨ ਨੇ ਆਮ ਕਰ ਦੇਣੀ ਇਹ ਵੀ। ਆ ਗਈ ਭਰਿੰਡੀ ਜੀ ਆਪਣੀ। ਭਰਿੰਡੀ ਤਾਂ ਮੈਨੂੰ ਬਾਹਲੀ ਘੱਟ ਪਸੰਦ ਹੈ, ਇਹ ਨਹੀਂ ਮੈਨੂੰ ਇੰਨੀ ਪਸੰਦ, ਇਹ ਤਾਂ ਊਂ ਲਾ ਤੀ ਵੀ ਧਰੀ ਜਾਂਦੀ, ਊਂ ਵਧੀਆ ਨਹੀਂ। ਅੱਜ ਫੇਰ ਆਪਾਂ ਪੱਖੋਂ ਚੱਲੇ ਜੀ। ਕੱਲ੍ਹ ਰਹਿ ਗਿਆ ਸੀ ਥੋੜ੍ਹਾ ਜਿਹਾ ਕੰਮ, ਪਟਵਾਰੀ ਨੂੰ ਮਿਲਿਆ ਨਹੀਂ ਗਿਆ, ਉਹ ਵਗ ਗਿਆ ਸੀ। ਹੁਣ ਚੱਲਿਆ ਦੁਬਾਰਾ। ਕੱਦੂ ਤੋੜ ਰਹੇ ਹਾਂ ਜੀ, ਫਿਰ ਰਾਣੀ ਕੋਲੇ ਲੈ ਜਾਂਗੇ ਅਸੀਂ। ਚੱਲੇ ਉੱਥੇ। ਆ ਸੀ ਇੱਕ ਆ ਸੀ ਇੱਧਰ
ਉਹ ਚਲਾ ਦੂਜਾ ਆਪਾਂ ਧਰ ਲਾਂਗੇ।
ਆ ਸੀ,
ਇੱਕ ਮੰਮੀ ਕਹਿੰਦੀ ਤੋੜ ਲਿਆ ਦੇ, ਇੱਕ ਉਹ ਹੈਗੀ ਆ।
ਲੈ ਤੋੜ ਲਾ ਚੱਕ ਬਈ। ਆ ਦੋ ਬਾਗੇ ਰਾਣੀ ਕੋਲੇ।
ਲੈ ਤੋੜਨ ਦਾ ਵੀ ਸਾਹ।
ਹੁਣ ਚੱਲਿਆ ਮਿੱਤਰੋ ਪੱਖੋਂ ਆਪਾਂ, ਉਦੋਂ ਤਖਤਪੁਰ ਤੋਂ ਚੱਕਣਾ ਗੱਗੂ ਨੂੰ।
ਪਰ ਪਹੁੰਚ ਗਏ ਸੀ ਜੀ ਪੱਖੋ ਰਾਣੀ ਕੋਲੇ।
ਆ ਕਰਿਆ ਹੋਇਆ ਬਈ।
ਫਿਰ ਉਹਨੂੰ ਕਿਹਾ ਵੀ ਫੜਾ ਕਾਗਜ਼ ਜੇ, ਟਾਈਮ ਘੱਟ ਹੀ ਆ ਸਾਡੇ ਕੋਲੇ।
ਆ ਫੜਾ ਕੇ ਆਉਣੇ ਨੇ ਬਈ ਪਟਵਾਰੀ ਨੂੰ, ਇਹੀ ਫੜਾਉਣ ਆਏ ਸੀ, ਇਹੀ ਕੰਮ ਸੀ ਕੱਲ੍ਹ ਰਹਿ ਗਿਆ ਸੀ। ਚਲੀਏ।
ਪੱਖੋ ਪਿੰਡ 'ਚ ਹੀ ਪਟਵਾਰਖਾਨਾ ਜੀ, ਪਿੰਡ 'ਚ ਹੀ ਪੈਂਦਾ ਪਟਵਾਰੀ। ਜਿਵੇਂ ਧਨੌਲੇ ਦਾ ਸਾਰੇ ਪਿੰਡਾਂ ਦਾ ਅੱਡ ਅੱਡ ਇੱਥੇ ਪਹੁੰਚਦੇ ਨੇ ਪਿੰਡਾਂ ਵਾਲੇ। ਮਤਲਬ ਕਿ ਇੱਥੇ ਪੱਖੋ ਪਿੰਡ 'ਚ ਇੱਥੇ ਅੱਡ ਬਣਿਆ ਹੋਇਆ ਪਟਵਾਰਖਾਨਾ, ਇੱਥੇ ਹੀ ਪੈਂਦਾ ਪਟਵਾਰੀ। ਫਿਰ ਕਿਰਾਏ ਪਟਵਾਰੀ ਨੂੰ ਸਾਰੇ ਕਾਗਜ਼ ਚੈੱਕ।
ਫੜਾ ਤੇ ਜੀ ਕਾਗਜ਼ ਪੱਤਰ। ਇੰਨਾ ਕੰਮ ਸੀ ਕੱਲ੍ਹ ਵਗ ਗਿਆ ਸੀ ਨਾ ਪਟਵਾਰੀ, ਨਹੀਂ ਤਾਂ ਕੱਲ੍ਹ ਹੀ ਹੋ ਜਾਂਦਾ। ਆਹ ਤਰੀਕਾ ਬਹੁਤ ਵਧੀਆ ਲੱਗਿਆ ਜੀ ਸਾਨੂੰ ਵੀ ਐਂ ਲਿਫਾਫਾ ਬੰਨ੍ਹ ਦੋ, ਫਿਰ ਕੇਲੇ ਕਾਲੇ ਨਹੀਂ ਹੁੰਦੇ। ਇਹ ਤਾਂ ਹੀ ਵੀ ਰਾਣੀ ਯੂਟਿਊਬ ਤੇ ਦੇਖਿਆ ਹੋਊ।
ਹਾਂ, ਮੈਂ ਬੰਨੇ ਮੈਂ ਕਰਿਆ ਵੀ ਹੈ ਨਾ, ਹੁੰਦੇ ਨਹੀਂ।
ਆਹ ਦੇਖੋ, ਹੁੰਦੇ ਨਹੀਂ, ਕਿੰਨੇ ਕੁ ਦਿਨ ਚੱਲ ਜਾਂਦੇ ਆ
ਹੁੰਦੇ ਨਹੀਂ, ਤਿੰਨ ਚਾਰ ਦਿਨ ਵਧੀਆ ਰਹਿ ਗਏ। ਕਹਿੰਦਾ YouTube ਤੇ ਦੇਖਿਆ ਸੀ, ਮੈਂ ਕਿਹਾ ਹਾਂ, ਉਦੋਂ ਬਾਅਦ ਕਰਕੇ ਵੀ ਦੇਖਿਆ।
ਫਿਰ? ਵਧੀਆ ਚੀਜ਼ ਆ। ਠੀਕ ਆ, ਫਿਰ ਅਸੀਂ ਵੀ ਕਰਿਆ ਕਰਾਂਗੇ, ਸਾਡੇ ਬਹੁਤ ਕਾ ਛੇਤੀ ਖਰਾਬ ਹੋ ਜਾਂਦੇ ਜੀ।
ਮੈਂ ਕਿਹਾ ਤੀਜੇ ਦਿਨ ਹੀ।
ਬਾਅਦ ਜਾਂਦੇ ਆ ਜੀ ਤਾਂ। ਚੱਲ ਚੰਗਾ ਵੀਰੇ ਰਾਣੀ, ਓਕੇ।
ਠੀਕ ਹੈ ਬਈ, ਦਾਲੀਏ।
ਗਿਆਰਾਂ ਵੱਜ ਗਏ ਮਿੱਤਰੋ, ਹੁਣ ਆਇਆ ਘਰੇ। ਦੇਖਦੇ ਹਾਂ ਸੰਗਰਾਂਦ ਤੇ ਮੱਥਾ ਟੇਕ ਹੀ ਆਈਏ, ਕਿਉਂਕਿ ਉਦੋਂ ਆਪਾਂ ਜਾਂਦੇ ਸੀ, ਫਿਰ ਉੱਧਰ ਜਾਣਾ ਪੈ ਗਿਆ। ਹੁਣ ਚੱਕਣਾ ਇੱਥੋਂ ਗਿਫਟੀ ਨੂੰ ਬਾਈ, ਫਿਰ ਮੈਂ ਤੇ ਗਿਫਟੀ ਚੱਲਦੇ ਹਾਂ ਸੰਗਰਾਂਦ ਤੇ। ਆ ਗਿਆ ਬਾਈ ਗਿਫਟੀ ਵੀ, ਚੱਲੇ।
ਆ ਗਏ ਜੀ ਗੁਰੂ ਘਰ, ਉੱਥੇ ਲਾ ਦਨੇ ਆ ਉਹ ਬੂਟਿਆਂ ਦੇ ਥੱਲੇ, ਇੱਧਰ ਨੂੰ ਕਰਕੇ ਇੱਥੇ ਆ। ਬਸ ਠੀਕ ਆ। ਟੇਕਿਆ ਮੱਥਾ ਜੀ, ਫਿਰ ਲਈ ਦੇਗ ਬਾਬੇ ਤੋਂ। ਚੱਲੇ ਆਂ ਬਾਈ ਫਿਰ ਟੇਕ ਕੇ ਮੱਥਾ।
ਫਿਰ ਤਾਈ ਵਰਗੀਆਂ, ਰਾਜਵਿੰਦਰ ਵਰਗੀਆਂ ਜਾਂਦੀਆਂ ਸੀ ਤੁਰੀਆਂ ਜੀ। ਫਿਰ ਇਹਨਾਂ ਨੂੰ ਕਿਹਾ ਵੀ ਆਜੋ ਤਾਈ, ਸਾਡੇ ਨਾਲ ਬਹਿ ਜਾਓ।
ਲਾਤੀਆਂ ਜੀ ਮਾਸੀ ਵਰਗੀਆਂ। ਫਿਰ ਚੀਨੇ ਦੇ ਚੱਲੇ ਆ ਮਿੱਤਰੋ ਅੱਗ ਲਵਾਉਣ ਆਪਾਂ। ਹੁਣ ਚੱਲੇ ਆ ਬਾਈ ਅਸੀਂ ਅੱਗ ਲਾਉਣ।
ਆ ਜਾ
ਢੋਲੀ ਢੋਲੀ ਮੈਂ ਪਾ ਲਈ, ਚੀਨੇ ਕੋਲੇ ਟੰਗ ਲਈ ਐ। ਅੱਗ ਦਾ ਕਰਤਾ ਧਰਤਾ ਇਹ ਆ, ਆਪਾਂ ਬੁਝਾਉਣ ਵਾਲਿਆਂ ਚ ਇਹ ਲਾਉਣ ਵਾਲੇ, ਆਪਾਂ ਬੁਝਾਉਣ ਵਾਲਿਆਂ ਚ ਇਹ ਲਾਉਣ ਵਾਲਿਆਂ ਚ।
ਅੱਗੇ ਲਾ ਦੇ ਅੱਗ ਕਦੇ ਭੱਜ ਲਈ।
ਜਿਹੜੀ ਗੱਲ ਆ, ਜਿਵੇਂ ਉਹ ਕਹਿੰਦੇ ਸੀ ਐ, ਕਹਿੰਦਾ ਚਿੜੀ ਜੀ ਨਹੀਂ ਕਹਿੰਦੀ ਹੁੰਦੀ, ਕਹਿੰਦੀ ਆ ਕਹੂਗਾ ਅਗਲਾ ਮੈਂ ਬੁਝਾਉਣ ਵਾਲਿਆਂ ਚ ਸੀ। ਕਹਿੰਦਾ ਉਹ ਪਾਣੀ ਦੀ ਚੁੰਝ ਨਾਲ ਉਹ ਲਾਵੇ, ਜੰਗਲ ਚ ਅੱਗ ਲੱਗ ਗਈ, ਅੱਗੇ ਪਾਣੀ ਦੀ ਚੁੰਝ ਭਰਿਆ ਕਰੇ, ਅੱਗ ਤੇ ਛੱਡ ਦਿਆ ਕਰੇ। ਬੁਝਣੀ ਤਾਂ ਕੀ ਸੀ ਹੁਣ ਚਿੜੀ ਦੀ ਉਹਦੇ ਨਾਲ। ਕਹਿੰਦੇ ਕੱਲ ਨੂੰ ਜਦੋਂ ਇਤਿਹਾਸ ਲਿਖਿਆ ਜਾਊ ਅਸੀਂ ਬੁਝਾਉਣ ਵਾਲਿਆਂ ਚ।
ਹਾਂ, ਵਜਾਉਣ ਵਾਲੇ ਤੇ ਲਿਖਿਆ ਜਾਊ।
ਉਹ ਗੱਲ ਆ ਢੋਲੀ, ਕੱਲ ਨੂੰ ਜੇ ਕੋਈ ਇਤਿਹਾਸ ਆਪਾਂ ਲਾਉਣ ਵਾਲਿਆਂ ਚ ਨਹੀਂ ਬਈ, ਲਾਉਣ ਵਾਲਿਆਂ ਚ ਨਾ, ਆਪਾਂ ਬੁਝਾਉਣ ਵਾਲਿਆਂ ਚ। ਇਹੀ ਮੁੱਦੇ ਆਪਾਂ ਨਸ਼ੇ ਦੇ ਤੇ ਆ, ਆਪਾਂ ਹਟਾਉਣ ਵਾਲਿਆਂ ਚ ਹੁਣ, ਲਾਉਣ ਵਾਲਿਆਂ ਚ ਨਹੀਂ। ਪੁੱਤ ਕਿਸੇ ਦਾ ਨਸ਼ੇ ਨਾ ਲਾਈਏ ਕਹਿੰਦਾ ਸੁਲਫੇ ਸੂਟੇ ਤੇ। ਚੀਨੇ ਨੇ ਸਪੈਦੇ ਵੀ ਲਾਏ ਹੋਏ ਨੇ ਦਰਸ਼ਕੋ,
ਤਾਂ ਦਬ ਗਿਆ ਲੈ,
ਐ ਨਾਲ ਨਾਲ ਚੀਨੇ ਨੂੰ ਆਇਆ ਵੀ
ਚਾਰ ਪੈਸੇ ਹੋਰ ਹੋ ਜਾਣ,
ਵੀ ਚਾਰ ਪੈਸੇ ਹੋਰ ਵੀ ਜੁੜ ਜਾਣਾ।
ਜੁੜ ਜਾਣ।
ਆਏ ਆ ਕਹਾਣੀ। ਆ ਪਰਲੇ ਪਰਲੇ ਨੂੰ ਲਾਉਣੀ ਆ, ਕਿੱਥੇ ਤੱਕ ਲਾਉਣੀ ਆ?
ਉਧਰੋਂ ਉਧਰੋਂ ਮੁੜੇ ਇੱਧਰ ਨੂੰ
ਇਹਦਾ ਕੀ ਲੰਘ ਜੂ ਅੱਗ ਯਾਰ, ਲੰਘਦੀ ਨੂੰ ਨਹੀਂ, ਲਾ ਦੇ ਬਸ ਬੇਸਫੈਂਤ ਹੋ ਕੇ।
ਨਾ ਆ ਜਾ। ਐ ਨਹੀਂ,
ਲਾਤੀ ਬਾਈ, ਉਹ ਗੱਲਾ ਥੋੜਾ ਜਿਹਾ ਹਲੇ ਹੈਂ।
ਥੋੜਾ ਜਿਹਾ ਗੱਲਾ ਆ ਥੋੜਾ ਜਿਹਾ ਗੱਲਾ
ਚੱਲ ਕੋਈ ਨਾ ਫਿਰ ਹੁਣ ਯਾਰ ਜਿਹਾ ਜਿਹਾ ਮੱਚੂ ਠੀਕ ਆ ਬਸ। ਹੁਣ ਤਾਂ ਇਹ ਜੀ ਮੱਚੂ ਜਦੋਂ ਕੇਰਾਂ ਗਿੱਲਾ ਹੋ ਜੇ ਮੀਂਹ ਨਾਲ। ਅੱਗ ਤਾਂ ਪਹਿਲਾਂ ਹੀ ਵਾਲੀ ਭੈੜੀ ਲੱਗਦੀ ਹੁੰਦੀ ਆ ਉਹਦੀ। ਕੋਈ ਨਾ ਕੋਈ ਨਾ, ਵਧੀਆ ਮੱਚ ਗਏ ਬਾਈ। ਆ ਸਪੈਦਾਂ ਤੇ ਆਏ ਸੀ, ਪਾਣੀ ਮਾਰਤਾ ਸੀ। ਇਹ ਗੱਲ ਆ। ਕਿਉਂ ਲਾ ਦੂੰ ਮੱਕੀ ਤੋਂ ਬਹੁਤ ਬਚਾ ਬਚਾ ਕੇ ਲਾ ਰਹੇ ਹਾਂ ਜੀ, ਵੀ ਅਗਲੇ ਨੂੰ ਛੇਕ ਨਾ ਲੱਗੇ। ਜਮਾ ਹੌਲੀ ਹੌਲੀ ਕਰਕੇ ਵਧਾ,
ਲਾ ਰਹੀਆਂ ਹੋਰ ਫਿਰ ਮੱਕੀ ਅਗਲੇ ਦੀ ਯਾਰ।
ਜਮਾ ਹੌਲੀ ਹੌਲੀ। ਹਾਂ ਫਿਰ ਆਪਾਂ ਕੋਸ਼ਿਸ਼ ਤਾਂ ਪੂਰੀ ਹੁਣ ਜਰਾ ਕਰ ਰਹੇ ਹਾਂ ਜੀ ਨੇ, ਜਮਾ ਹੌਲੀ ਹੌਲੀ ਕਰਕੇ ਤਾਂ ਲਾ ਰਹੇ ਹਾਂ।
ਕਰਤਾ ਬਾਈ, ਮਚਾਤਾ ਬਸ। ਐਵੇਂ ਹੀ ਮਚਾਉਣਾ ਸੀ ਇਹ ਪਾਲਾਂ ਜੀ, ਦੂਜਾ ਤਾਂ ਮੱਚਦਾ ਹੀ ਨਹੀਂ। ਇੰਨਾ ਕੰਮ ਸੀ ਜਿਹਨੇ। ਠੀਕ ਹੈ।
ਇਹ ਤਾਂ ਕੱਲ ਨੂੰ ਲਾ ਦੂੰਗਾ ਆਪਾਂ ਲਾਂਗੇ।
ਹਾਂ ਹਾਂ, ਲੈ ਜਦੋਂ ਹਵਾ ਹੋਵੇ ਉਹ ਨਹੀਂ ਮੱਚਦਾ।
ਹਾਂ
ਹਾਂ ਮਤਲਬ ਚੀਨੇ ਦੀ ਸਬਜ਼ੀ ਦਿਖਾਈਏ ਤੁਹਾਨੂੰ, ਪੂਰੀ ਗੁੱਟ ਕੱਢ ਕੇ ਰੱਖਿਓ। ਹਾਂ ਜੀ ਗਮਾਰਾ ਇਹਦਾ, ਆਹ ਚੌਲੇ ਸੱਠੇ ਚੌਲੇ।
ਦੁਬਾਰਾ ਚੌਲੀ ਚੌਲੀ
ਭਰਿੰਡੀ ਖੜੀ ਹੈ ਜੀ ਜਮਾ ਨਾਲ ਨਾਲ, ਦੇਖ ਲੱਗੀ ਵੀ ਪਈ ਹੈ ਭਰਿੰਡੀ ਤਾਂ। ਧਰੀ ਦਾ ਨਹੀਂ ਪਹਿਲਾਂ?
ਦੋ ਤਿੰਨ ਵਾਰੀ ਧਰ ਲਈ ਇਹਨੂੰ।
ਹਾਂ, ਦੋ ਤਿੰਨ ਵਾਰੀ ਧਰ ਲਈ ਬਈ।
ਹੋਰ
ਬਾਹਲੀ ਨੇੜੇ ਤਰਪਾਲੀ ਨਾਲ ਵੀ ਕੱਢੇ ਹੋਏ ਨੇ ਹਨਾ ਭਰਿੰਡੀ ਦੇ ਖੁੱਟ ਦਾ।
ਹੱਥਾਂ ਨਾਲ।
ਹੈ ਹੱਥਾਂ ਨਾਲ? ਹਾਂ, ਬੀਜ ਤਰਪਾਲੀ ਨਾਲ ਹੀ ਬੀਜਿਆ ਹੋਇਆ।
ਨਾ ਨਾ, ਹੱਥਾਂ ਨਾਲ ਹੀ।
ਫਿਰ ਇੰਨਾ ਨੇੜੇ ਕਿਵੇਂ ਡਿੱਗ ਪਿਆ? ਬਾਹਲੀ ਸੰਗ।
ਇਹਦਾ ਵੱਧ ਡੁੱਗ ਪਿਆ।
ਹਾਂ, ਬਾਹਲੀ ਸੰਗਣੀ ਲਈ। ਹਾਂ, ਮਿਰਚਾਂ ਵੱਡੀਆਂ, ਮਿਰਚਾਂ ਲੇਟ ਹੋ ਗਈਆਂ ਤੇਰੀਆਂ।
ਹੋਰ ਚੱਲ ਚੱਲ ਪੈਣਗੇ ਬੂਟੇ ਕੁਛ ਨਾ ਕੁਛ।
ਹਾਂ ਹਾਂ ਚੱਲਣਗੇ। ਹਾਂ ਸੀ ਤੇਰੇ ਚੱਪਣ ਕਦੂ
ਆਪਣਾ ਕੱਦੂ ਖਰਾਬ ਹੋ ਗਿਆ,
ਹੈਂ।
ਉਹ ਪੈ ਗਿਆ ਉਹ ਲਾ ਕੇ
ਹੋਰ ਲਸਣ, ਲਸਣ ਦੂਜਾ ਮੋਟੀ ਗੰਢੀ ਦਾ ਪੱਟਿਆ ਨਹੀਂ ਓਏ।
ਇਹ ਆਇਆ ਹੀ ਨਹੀਂ ਹਜੇ।
ਮੈਂ ਤਾਂ ਬਹੁਤ ਟਾਈਮ ਦਾ ਪੱਟਤਾ ਓਏ।
ਇਸ ਮੂਰਤੀ ਗੰਢੀ ਦਾ ਨਾ ਦੇਖ ਪੱਟ ਕੇ।
ਦੇਖੋ ਜੀ ਮੋਟੀ ਗੰਢੀ ਦਾ ਲਸਣ, ਇਹ ਵੀ ਕਰੋ ਚੈੱਕ ਚੀਨੇ ਦਾ। ਠੀਕ ਆ। ਉਹ ਚੱਪਣ ਕੱਦੂ ਜਾਂ ਬੇਲਾਂ ਆ, ਗੰਡਾ ਵੀ ਲਾਇਆ ਹੋਇਆ, ਪਿਆਜ਼।
ਮੈਂ ਗੰਡਾ ਵੀ ਲਾਇਆ ਪਿਆ, ਗੰਡਾ ਬੜਾ ਟੌਪ ਦਾ।
ਹਾਂ, ਬੱਟਾ ਬਣਾ ਕੇ ਲਾਇਆ ਹੋਇਆ ਹੈ ਨਾ ਓਏ।
ਹੂੰ, ਗੰਡਾ ਹਾਂ ਮਤਲਬ ਤੈਨੂੰ
ਬੱਟਾਂ ਦੇ ਬਹੁਤ ਵਧੀਆ ਹੁੰਦਾ ਯਾਰ ਹਨਾ। ਮੈਂ ਪੱਟ ਕੇ ਦਿਖਾਈ ਦੇ ਫਿਰ। ਦੇਖੋ ਕਿੱਡਾ ਗੰਡਾ ਓਏ, ਬਹੁਤ ਕਿੰਨਾ ਵੇਟ ਹੋਊ
ਹੋਊਗਾ ਚਾਰ ਪੰਜ ਸੌ ਗ੍ਰਾਮ, ਤਿੰਨ ਤਿੰਨ ਚਾਰ ਸੌ ਗ੍ਰਾਮ ਦਾ ਹੋਊਗਾ।
ਦੇਖੋ। ਹਾਂ ਹਾਂ, ਆਰਾਮ ਨਾਲ ਬੱਟੇ ਜੱਡਾ।
ਹੂੰ, ਵੱਟੇ ਜਿੱਡਾ।
ਸਹੀ ਗੱਲ ਹੈ। ਹਾਂ ਆ ਬਾਈ ਬਾੜੀ ਚੀਨੇ ਦੀ। ਹੁਣ ਚੱਲੇ ਆ ਜੀ ਫਿਰ ਆਪਾਂ ਘਰ ਨੂੰ। ਫਿਰ ਆ ਆਪਣੇ ਵਾਹਣ ਚ ਦਰਸ਼ਕੋ ਸਪੈਦੇ ਨੇ, ਠੀਕ ਹੈ। ਐ ਆਲੇ ਦਾਲੇ ਜੌਂ ਆਲੇ ਚ ਇਸ ਸਪੈਦਾਂ ਤੋਂ ਬਚਾਉਣ ਲਈ ਫਿਰ ਆਪਾਂ ਵੀ ਛੇਕ ਨਾ ਪਵੇ। ਆ ਪਰਾਲੀ ਇੱਧਰ ਹਟਾਈ ਆ ਤੰਗਲੀਆਂ ਨਾਲ।
ਬਹੁਤ ਇੰਨਾ ਦੂਰ ਹਨਾ, ਇੰਨਾ ਦੂਰ ਬਹੁਤ ਹੈਗਾ।
ਹਾਂਜੀ ਨੇ। ਹਾਂ ਹਾਂ, ਇੰਨਾ ਤਾਂ ਬਹੁਤ ਆ। ਬਾਕੀ ਤਹਾਂ ਲੰਘੇ ਯਾਰ ਇਹ ਤਾਂ, ਜਿਵੇਂ ਆਹ ਨੇੜੇ ਉਹ ਛੋਟਾ, ਉਹ ਜਦੋਂ ਮਾੜਾ ਜਿਹਾ ਦੂਰ ਪਰੇ ਹੋਰ ਕਰਦੇ। ਬਾਕੀ ਅੱਗ ਵੀ ਆਪਾਂ ਦੇਖ ਕੇ ਲਾਵਾਂਗੇ ਨਾ, ਜੋ ਹਵਾ ਹਵਾ ਪਰਲੇ ਪਾਸੇ ਨੂੰ ਹੋਈ ਆ ਕਿਵੇਂ ਹੈ।
ਹੋਰ
ਆਹ ਨੇ ਮਹਾਗੁਣੀ ਲੈ, ਉਹ ਕਹਿੰਦਾ ਸੀ ਇਹਦਾ ਮਹਿੰਗਾ ਹੀ ਬਹੁਤ ਹੁੰਦਾ, ਪੰਜ ਲਿਆ ਕੇ ਲਾਏ ਸੀ ਮੈਂ।
ਕਿਹੜੇ ਇਹ ਕੀ ਨੇ ਬਈ?
ਆਹਾ ਮਹਾਗੁਣੀ ਕਹਿੰਦਾ ਮਹਾਗੁਣੀ, ਇਹਦੀ ਲੱਕੜ ਬਹੁਤ ਮਹਿੰਗੀ ਹੁੰਦੀ ਹੈ।
ਕੀ ਹੁੰਦਾ ਇਹ 'ਚ?
ਇੱਕ ਉਹ ਸੀ, ਪੰਜ ਲਾਏ ਸੀ ਮੈਂ ਉਹ ਤੱਕ, ਪੰਜ ਦੋ ਹੀ ਹੋਏ ਨੇ।
ਹਾਂ, ਇਹ ਆ ਮਹਾਗੁਣੀ ਹੈ।
ਇਹ ਆ ਮਹਾਗੁਣੀ ਲੈ, ਦੇਖਾਂਗੇ ਕਿੰਨੇ ਕੁ ਦਾ ਵਿਕੂ ਲੱਕੜ ਦੀ। ਇੱਧਰ ਸਪੈਦੀ ਨੇ,
ਕਿੰਨੇ ਸਾਲ ਹੋ ਗਏ ਲਾਇਆ ਨੂੰ?
ਦੂਜਾ ਸਾਲ ਹੀ ਐਤਕੀ।
ਤੇ ਬਹੁਤ ਮਰ ਲੱਗੇ ਯਾਰ।
ਹਾਂ
ਹੈਂ, ਸਿਆਲ ਦਰਖਤ ਇਹ ਕਿਵੇਂ ਆ?
ਹੂੰ, ਇਹ ਸਪੈਦੇ ਵਾਂਗੂ ਹੀ ਆ ਕਹਿੰਦਾ ਯਾਰ।
ਪੈਦੇ ਵਾਲਾ ਵੱਢੀ ਆ।
ਹੂੰ, ਹਾਂ ਆ ਬਈ, ਐ ਹਟਾਤੀ ਪਰੇ।
ਜਦ ਜੱਟ ਬੱਟ ਨੂੰ ਅੱਗ ਲਾਉਂਦਾ ਤਾਂ ਕਹਿੰਦੇ ਧੂੰਆਂ ਚੜਦਾ ਹੈ। ਅੱਗ ਉੱਗ ਲਾ ਕੇ ਬਾਈ ਫਿਰ ਆ ਜੋੜ ਜੇ ਹਿੱਲੇ ਪਏ ਸੀ ਸਾਡੇ ਲਾਈਟ ਜੀ ਦੇ, ਏਸੀ ਦਾ ਉਹ ਖੜ ਜਾਂਦਾ ਸੀ ਕਿਉਂਕਿ ਉਹਨੂੰ ਇੱਥੋਂ ਹੀ ਪਾਈ ਹੋਈ ਹੈ। ਇਹ ਕਰਦੇ ਆ ਠੀਕ ਫਿਰ ਕੋਠੇ ਚੜ ਕੇ। ਐ ਬਲੇਟ ਤੀ ਬਾਈ ਫਿਰ ਪੂਰੀ ਜੋੜ ਜੋੜ ਲਾ ਤੇ ਚੇਪੀ ਦੂਜੀ ਲਾਤੀ, ਕਾਲੀ ਹੈ ਨਹੀਂ ਸੀ, ਚਿੱਟੀ ਲਾਤੀ। ਹੁਣ ਛੱਡਦੇ ਆ ਜੀ ਆ ਕੇ। ਹਾਂਜੀ ਦੀਪਕ ਜੀ, ਵਧੀਆ ਜੀ ਵਧੀਆ, ਤੁਸੀਂ ਦੱਸੋ?
ਕੀ ਹਾਲ ਨੇ ਮੇਰੇ ਭਰਾ ਦੇ? ਠੀਕ ਹੈ, ਘਰੇ ਠੀਕ ਹੈ ਜਵਾਕ ਜੱਲੇ?
ਵਧੀਆ ਵਧੀਆ, ਹਾਂ ਹਾਂਜੀ ਹਾਂਜੀ।
ਚਲੋ ਸ਼ੁਕਰ ਹੈ।
ਹੋਰ ਜੀ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ, ਲੋਟਾ ਕੰਮ?
ਬਹੁਤ ਵਧੀਆ ਜਮਾ, ਬਾਬਾ ਦੀ ਕਿਰਪਾ ਹੈ ਜੀ ਜਮਾ।
ਹੋਰ ਕੋਈ ਸੁਨੇਹਾ ਦੇ ਦਿਓ ਦਰਸ਼ਕਾਂ ਨੂੰ।
ਬਸ ਰਿਹਾ ਤਾਂ ਦਰਸ਼ਨ ਕਰਨ ਆ ਕੇ ਭਰਾਵਾਂ ਦਾ ਯਾਰ, ਬਾਰਾਂ ਸਾਲ ਮਗਰੋਂ ਆਇਆ ਅੱਜ ਮਿੱਤਰ ਪਿਆਰਿਆਂ ਕੋਲੇ ਅੱਜ, ਮਨ ਖੁਸ਼ ਹੋ ਗਿਆ ਸਾਰਿਆਂ ਨੂੰ ਮਿਲ ਕੇ ਅੱਜ।
ਵਧੀਆ ਵਧੀਆ। ਹੋ ਅੱਛਾ ਅੱਛਾ, ਵਾਹ। ਹੋਰ ਲੋਟਾ ਜੀ?
ਜਮਾ ਵਧੀਆ ਜੀ।
ਚੱਕ।